ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਜੰਗ ਲੱਗਣ ਜਾ ਰਹੀ ਹੈ। ਇਹ ਸਵਾਲ ਅੱਜ ਇੱਧਰ ਤੇ ਉੱਧਰ ਦੋਵਾਂ ਮੁਲਕਾਂ ਦੇ ਵਾਸੀਆਂ ਦੀ ਜ਼ੁਬਾਨ ਤੇ ਹੈ। ਇਸ ਤਰ੍ਹਾਂ ਉਹਨਾਂ ਦੇ ਥਾਵਾਂ ਦੇ ਉੱਤੇ ਮੌਕ ਡਰਿਲ ਹੋਈ, ਉਹਦੇ ਵਿੱਚ ਲਗਭਗ ਪੂਰਾ Punjab, ਕਾਫੀ ਹੱਦ ਤੱਕ ਹਰਿਆਣਾ ਆਉਂਦਾ ਹੈ, ਉਹਦੇ ਵਿੱਚ ਚੰਡੀਗੜ੍ਹ ਵੀ ਆਉਂਦਾ ਹੈ, ਉਹਦੇ ਵਿੱਚ ਗੁਜਰਾਤ, ਰਾਜਸਥਾਨ, ਯੂਪੀ ਦੇ ਕੁਝ ਖੇਤਰ ਵੀ ਆਉਂਦੇ ਨੇ। Punjab ਦੇ Punjab ਹਰਿਆਣਾ ਹਾਈ ਕੋਰਟ ਦੇ ਵਿੱਚ ਜਿਵੇਂ bbmb ਲੈ ਕੇ ਗਈ, ਉਹ ਇੱਕ ਪਾਸੇ ਸੁਣਵਾਈ ਵਾਲਾ ਪਹਿਲੂ ਚੱਲ ਪਿਆ, ਦੂਸਰੇ ਪਾਸੇ SYL ਵਾਲਾ ਜਿਹੜੀ ਫਿਰ ਬਾਹਰ ਆਇਆ। ਤੇਰਾਂ ਅਗਸਤ Punjab ਦੇ ਸਿਰ ਦੇ ਉੱਤੇ ਇੱਕ ਨਵੀਂ ਤਲਵਾਰ ਹੋਰ ਲਟਕੀ। ਮੁੱਖ ਮੰਤਰੀ ਭਗਵੰਤ ਮਾਨ ਹੋਰੀ ਕੱਲ Punjab ਦੀ ਵਿਧਾਨ ਸਭਾ ਦੇ ਇੱਕ ਰੋਜ਼ਾ ਪਾਣੀਆਂ ਦੇ ਮਸਲੇ ਤੇ ਬੁਲਾਏ ਗਏ ਵਿਸ਼ੇਸ਼ ਇਜਲਾਸ ਦੇ ਵਿੱਚ SYL ਨੂੰ ਬਦਲ ਕੇ ਵਾਈ ਐਸ ਐਲ ਦੀ ਗੱਲ ਕਰ ਰਹੇ ਸੀ। ਸੋ ਮਾਨਯੋਗ ਸੁਪਰੀਮ ਕੋਰਟ ਨੇ ਤਾਂ ਹੁਕਮ ਦਿੱਤਾ ਜੀ ਕਿ Punjab ਤੇ ਹਰਿਆਣਾ ਕੇਂਦਰ ਨਾਲ ਬੈਠ ਕੇ ਸਹਿਯੋਗ ਕਰੇ। Punjab ਸਰਕਾਰ ਨੇ ਕਹਿੰਦੇ ਜੀ ਨਵੀਂ ਮਾਈਨਿੰਗ ਪਾਲਿਸੀ ਪੋਰਟਲ ਲਾਂਚ ਕਰ ਦਿੱਤਾ। ਹਰਪਾਲ ਚੀਮਾ ਜੀ ਵਿੱਤ ਮੰਤਰੀ Punjab ਦੇ ਨਾਲ ਮਾਈਨਿੰਗ ਦੇ ਮੰਤਰੀ, ਹਰ ਜਾਣਕਾਰੀ ਹੁਣ ਇਸ ਪੋਰਟਲ ਤੇ ਮੌਜੂਦ ਹੈ, ਕੋਈ ਵੀ ਆਪਣਾ ਕਹਿੰਦੇ ਕ੍ਰੈਸ਼ਰ ਲਾ ਸਕਦਾ। ਬਕਾਇਦਾ ਤੌਰ ਤੇ ਸੁਪਰੀਮ ਕੋਰਟ ਨੇ ਸ਼ਰਾਬ ਵਾਲੇ ਮਾਮਲੇ 'ਚ ਈਡੀ ਨੂੰ ਕਟਹਿਰੇ 'ਚ ਖੜਾ ਕਰਕੇ ਪੁੱਛਿਆ ਕਿ ਵੀ ਤੁਸੀਂ ਇੰਨੇ ਮਾਮਲੇ ਲਿਆਉਂਦੇ ਹੋ, ਤੁਹਾਡੇ ਕੋਲ ਕੋਈ ਠੋਸ ਸਬੂਤ ਹੁੰਦਾ ਕਿ ਇਕੱਲੇ ਬਿਆਨਬਾਜ਼ੀ ਹੁੰਦੀ? ਇਸੇ ਤਰ੍ਹਾਂ ਹੋਰ ਪੋਲੀਟੀਕਲ ਧਿਰਾਂ ਦੀਆਂ ਕਿੰਨੀਆਂ ਫਾਈਲਾਂ ਪਈਆਂ ਨੇ ਜਨਾਬ, ਈਡੀ ਦੇ ਦਫ਼ਤਰ 'ਚ ਨਾ ਅੱਗ ਲੱਗੀ ਫਾਈਲਾਂ, ਕਾਫੀ ਕੁਝ ਸੜ ਕੇ ਸੁਆਹ ਹੋ ਗਿਆ। Global Punjab ਟੀਵੀ ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjab ਟੀਵੀ। ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਪੂਰੇ ਮੁਲਕ 'ਚ ਜੰਗ ਵਰਗਾ ਮਾਹੌਲ ਬਣ ਗਿਆ, ਤਣਾਅ ਵਾਲਾ ਮਾਹੌਲ ਬਣ ਗਿਆ, ਫਿਕਰ ਵਾਲਾ ਮਾਹੌਲ ਬਣ ਗਿਆ। ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਜੰਗ ਲੱਗਣ ਜਾ ਰਹੀ ਹੈ। ਇਹ ਸਵਾਲ ਅੱਜ ਇੱਧਰ ਤੇ ਉੱਧਰ ਦੋਵਾਂ ਮੁਲਕਾਂ ਦੇ ਵਾਸੀਆਂ ਦੀ ਜ਼ੁਬਾਨ ਉੱਤੇ ਹੈ। ਕੀ ਭਾਰਤ ਪਾਕਿਸਤਾਨ ਦੇ ਵਿੱਚ ਇੱਕ ਵਾਰ ਫਿਰ ਜੰਗ ਹੋਏਗੀ? ਕੀ ਆਮੋ ਸਾਹਮਣੇ ਟਕਰਾਉਣ ਜਾ ਰਹੇ ਨੇ? ਕੀ ਸਾਡੀ ਸਮੁੰਦਰੀ ਫੌਜ ਰਾਹੀਂ, ਕੀ ਸਾਡੀ ਹਵਾਈ ਫੌਜ ਰਾਹੀਂ ਜਾਂ ਸਾਡੀ ਧਰਾਤਲ ਵਾਲੀ ਆਰਮੀ ਫੌਜ ਰਾਹੀਂ ਆਮੋ ਸਾਹਮਣਾ ਹੋਏਗਾ? ਕੀ ਇਹ ਲੜਾਈ ਦੀ ਤਿਆਰੀ ਹੈ? ਕੀ ਇਹ ਬਲੈਕ ਆਊਟ, ਕੀ ਇਹ ਮੌਕ ਡਰਿਲ ਸਭ ਉਸ ਤੋਂ ਪਹਿਲਾਂ ਦੀ ਕਾਰਵਾਈ ਹੈ? ਕੁਝ ਧਿਰਾਂ ਤਾਂ ਇਹ ਵੀ ਗੱਲ ਕਰਦੀਆਂ ਨੇ ਕਿ ਹੋ ਸਕਦਾ ਮੌਕ ਡਰਿਲ ਦੇ ਦੌਰਾਨ ਹੀ ਭਾਰਤ ਇੱਕ ਵਾਰ ਸਰਜੀਕਲ ਸਟ੍ਰਾਈਕ ਵਰਗਾ ਕੰਮ ਕਰ ਦੇਵੇ ਤਾਂ ਕਿ ਪਾਕਿਸਤਾਨ ਨੂੰ ਉਸ ਦਾ ਸਬਕ ਸਿਖਾਇਆ ਜਾ ਸਕੇ। ਪਰ ਇਹ ਸਭ ਦੇ ਦਰਮਿਆਨ ਕੁਝ ਸੁਹਿਰਦ ਧਿਰਾਂ ਇਸ ਗੱਲ ਤੇ ਵੀ ਮੰਥਨ ਕਰ ਰਹੀਆਂ ਨੇ ਕਿ ਕੀ ਉਸ ਮਸਲੇ ਦਾ ਜੋ ਅੱਤਵਾਦੀਆਂ ਨੇ ਘਿਨਾਉਣੀ ਹਰਕਤ ਕੀਤੀ, ਕੀ ਉਸ ਦਾ ਜਵਾਬ ਜੰਗ ਹੀ ਹੈ? ਕੀ ਅਸੀਂ ਉਸ ਦਾ ਬਦਲਾ ਲੈਣ ਦੇ ਲਈ ਆਪਣਾ, ਆਪਣੇ ਮੁਲਕ ਦਾ, ਆਪਣੇ ਮੁਲਕ ਦੇ ਵਾਸੀਆਂ ਦਾ ਵੱਧ ਨੁਕਸਾਨ ਤਾਂ ਨਹੀਂ ਕਰ ਲਵਾਂਗੇ? ਪਰ ਨਾਲ ਹੀ ਸਵਾਲ ਆਉਂਦਾ ਕਿ ਉਸ ਘਟਨਾ ਦਾ ਜਵਾਬ ਤਾਂ ਦੇਣਾ, ਫਿਰ ਉਹਦੇ ਲਈ ਕੀ ਜਲ ਸੰਧੀ ਵਾਲਾ ਤਰੀਕਾ, ਜਿਸ ਤਰ੍ਹਾਂ ਕਾਰਵਾਈ ਹੋ ਰਹੀ ਹੈ ਲਗਾਤਾਰ, ਕੀ ਉਹ ਫਾਰਮੂਲਾ? ਇਹ ਸਵਾਲ ਵੀ ਨਾਲ ਆਉਂਦਾ। ਸੋ ਇਹ ਸਾਰੇ ਸਵਾਲਾਂ ਦੇ ਵਿੱਚ ਮੇਰੇ ਮੂਹਰੇ ਉਹ ਤੱਥ, ਉਹ ਰਿਪੋਰਟਾਂ ਪਈਆਂ ਨੇ ਜਿਹੜੀਆਂ ਦੱਸਦੀਆਂ ਨੇ ਕਿ ਭਾਰਤ ਦੇ ਵਿੱਚ ਇਸ ਮੌਕੇ ਕੁਝ ਥਾਵਾਂ ਤੇ ਮੌਕ ਡਰਿਲ ਦੀ ਪ੍ਰਕਿਰਿਆ ਸ਼ੁਰੂ ਹੋ ਗਈ ਹੈ। ਉਹ ਮੈਂ ਡਲ ਝੀਲ ਤੇ ਵੀ ਹੁੰਦੀ ਦੇਖ ਰਿਹਾ, ਲਖਨਊ 'ਚ ਵੀ ਦੇਖ ਰਿਹਾ ਤੇ ਇੱਧਰ ਪੂਰੇ Punjab ਦੇ ਵਿੱਚ ਕੱਲ੍ਹ ਨੂੰ ਲਗਭਗ ਹੋਣੀ ਹੈ। ਈਵਨ ਮੁਲਕ ਦੇ ਦੋ ਸੌ ਚੁਤਾਲੀ ਦੇ ਕਰੀਬ ਅਜਿਹੇ ਥਾਂ ਨੇ ਜਿਹੜੇ ਜ਼ਿਲ੍ਹਿਆਂ ਦੇ ਰੂਪ ਦੇ ਵਿੱਚ ਨਹੀਂ, ਫੌਜ ਨੇ ਆਪਣੇ ਹਵਾਲੇ ਨਾਲ ਉਹਨਾਂ ਨੂੰ ਸਿਵਲ ਡਿਫੈਂਸ ਡਿਸਟ੍ਰਿਕਟ ਬਣਾਇਆ। ਮੁਲਕ ਦੇ ਵਿੱਚ ਦੋ ਸੌ ਚੁਤਾਲੀ ਸਿਵਲ ਡਿਫੈਂਸ ਡਿਸਟ੍ਰਿਕਟ ਬਣਾਇਆ, ਜਿਨ੍ਹਾਂ ਦੀ ਚੋਣ ਕੈਟਾਗਰੀ ਇੱਕ, ਦੋ, ਤਿੰਨ ਦੇ ਹਵਾਲੇ ਨਾਲ ਕੀਤੀ ਗਈ ਹੈ ਕਿ ਕਿਹੜੇ ਬਹੁਤ ਸੰਵੇਦਨਸ਼ੀਲ ਨੇ, ਕਿਹੜੇ ਤੋਂ ਥੋੜ੍ਹੇ ਘੱਟ ਨੇ, ਕਿਤੇ ਕਾਫੀ ਘੱਟ ਨੇ। ਇਸ ਤਰ੍ਹਾਂ ਉਹਨਾਂ ਦੇ ਥਾਵਾਂ ਦੇ ਉੱਤੇ ਮੌਕ ਡਰਿਲ ਹੋਣੀ ਹੈ ਤੇ ਉਹਦੇ ਵਿੱਚ ਲਗਭਗ ਪੂਰਾ Punjab ਆਉਂਦਾ ਹੈ, ਕਾਫੀ ਹੱਦ ਤੱਕ ਹਰਿਆਣਾ ਆਉਂਦਾ ਹੈ, ਉਹਦੇ ਵਿੱਚ ਚੰਡੀਗੜ੍ਹ ਵੀ ਆਉਂਦਾ ਹੈ, ਉਹਦੇ ਵਿੱਚ ਗੁਜਰਾਤ, ਰਾਜਸਥਾਨ, ਯੂਪੀ ਦੇ ਕੁਝ ਖੇਤਰ ਵੀ ਆਉਂਦੇ ਨੇ। ਸੋ ਇਸ ਤਰ੍ਹਾਂ ਮੈਂ ਇਸ ਖਬਰ ਦੇ ਹਵਾਲੇ ਨਾਲ ਪਹਿਲਾਂ ਸਵਾਲ ਤੁਹਾਡੇ ਤੱਕ ਲੈ ਕੇ ਆ ਰਿਹਾ ਕਿ ਜੀ ਦੇਸ਼ ਦੇ ਵਿੱਚ ਦੋ ਸੌ ਚੁਤਾਲੀ ਇਲਾਕਿਆਂ ਨੂੰ ਮੌਕ ਡਰਿਲ ਲਈ ਚੁਣ ਲਿਆ ਗਿਆ। ਜੇਕਰ ਦੋਵਾਂ ਮੁਲਕਾਂ 'ਚ ਯੁੱਧ ਲੱਗਦਾ ਹੈ, ਜੰਗ ਲੱਗਦੀ ਹੈ, ਵਾਰ ਲੱਗਦੀ ਹੈ, ਤਾਂ ਕਹਿੰਦੇ ਭਾਰਤ ਦੇ ਨਾਗਰਿਕਾਂ ਨੂੰ ਆਪਾਂ ਬਚਾਉਣਾ ਕਿਵੇਂ ਹੈ, ਆਪਣੀਆਂ ਖਾਸ ਥਾਵਾਂ ਨੂੰ ਬਚਾਉਣਾ ਕਿਵੇਂ ਹੈ, ਹਸਪਤਾਲਾਂ ਦੀ, ਫੈਕਟਰੀਆਂ ਦੀ, ਉਹਨਾਂ ਥਾਵਾਂ ਦੀ ਰੱਖਿਆ ਕਿਵੇਂ ਕਰਨੀ ਹੈ? ਇਹ ਸਾਰੇ ਸਵਾਲਾਂ ਦੇ ਜਵਾਬ ਇਸ ਮੈਂ ਰਿਪੋਰਟ 'ਚ ਲੱਭਣ ਦੀ ਕੋਸ਼ਿਸ਼ ਕੀਤੀ। ਪਹਿਲਗਾਮ ਹਮਲੇ ਤੋਂ ਬਾਅਦ ਪਾਕਿਸਤਾਨ ਦੇ ਵਿੱਚ ਤਣਾਅ ਦੇ ਦਰਮਿਆਨ ਹੀ ਭਾਰਤ ਦੇ ਅੰਦਰ ਭਲਕੇ ਨੂੰ, ਕੱਲ੍ਹ ਮਤਲਬ ਸੱਤ ਮਈ ਨੂੰ ਦੋ ਸੌ ਚੁਤਾਲੀ ਇਲਾਕਿਆਂ 'ਚ ਯੁੱਧ ਦੇ ਦੌਰਾਨ ਬਚਾਅ ਦੇ ਤਰੀਕਿਆਂ ਦੇ ਲਈ ਮੌਕ ਡਰਿਲ ਹੋਵੇਗੀ। ਗ੍ਰਹਿ ਮੰਤਰਾਲੇ ਨੇ ਫੌਜ ਦੇ ਨਾਲ ਮਿਲ ਕੇ ਇਹਨਾਂ ਇਲਾਕਿਆਂ ਨੂੰ ਸਿਵਲ ਡਿਫੈਂਸ ਡਿਸਟ੍ਰਿਕਟ ਦੇ ਤੌਰ ਤੇ ਸੂਚੀ ਬਣਾ ਕੇ ਜਾਰੀ ਕੀਤਾ ਹੈ। ਇਹ ਆਮ ਪ੍ਰਸ਼ਾਸਨਿਕ ਜ਼ਿਲ੍ਹੇ ਨਹੀਂ ਹੋਣਗੇ, ਉਹਨਾਂ ਤੋਂ ਵੱਖਰੇ ਨੇ ਇਹ। ਸਿਵਲ ਡਿਫੈਂਸ ਡਿਸਟ੍ਰਿਕਟ ਦੇ ਵਿੱਚ ਉਹਨਾਂ ਨੂੰ ਜਿਵੇਂ ਆਪਾਂ ਗੱਲ ਕੀਤੀ ਹੈ ਕਿ ਬਕਾਇਦਾ ਤੌਰ ਤੇ ਕੈਟਾਗਰੀ ਵਨ ਜਿਹੜੀ ਬਹੁਤ ਸੰਵੇਦਨਸ਼ੀਲ ਹੈ, ਕੈਟਾਗਰੀ ਥ੍ਰੀ ਜਿਹੜੀ ਘੱਟ ਸੰਵੇਦਨਸ਼ੀਲ ਹੈ। ਸੋ ਇਸ ਤਰ੍ਹਾਂ ਗ੍ਰਹਿ ਮੰਤਰਾਲੇ ਨੇ ਲਿਸਟ ਜਾਰੀ ਕੀਤੀ ਹੈ ਤੇ ਕਈ ਸੂਬਿਆਂ 'ਚ ਪੰਜ ਮਈ ਨੂੰ ਤੋਂ ਹੀ ਮੌਕ ਡਰਿਲ ਦੀ ਕਾਰਵਾਈ ਸ਼ੁਰੂ ਹੈ। ਅੱਜ ਵੀ ਕਈ ਥਾਵਾਂ ਤੇ ਹੋ ਰਹੀ ਹੈ ਤੇ ਕਈ ਥਾਵਾਂ ਦੇ ਉੱਤੇ ਕੱਲ੍ਹ ਨੂੰ ਹੋਣੀ ਹੈ ਔਰ ਮੁੱਖ ਤੌਰ ਤੇ ਕੱਲ੍ਹ ਨੂੰ ਲਗਭਗ ਮੁਲਕ ਦੇ ਵਿੱਚ ਬਹੁ ਗਿਣਤੀ ਥਾਵਾਂ ਤੇ ਮੌਕ ਡਰਿਲ ਕੀਤੀ ਜਾਣੀ ਹੈ। ਸੋ ਪੈਂਤੀ ਸੂਬਿਆਂ ਦੇ ਹਵਾਲੇ ਨਾਲ, ਜਿਸ 'ਚ ਕੇਂਦਰ ਸ਼ਾਸਿਤ ਪ੍ਰਦੇਸ਼ ਵੀ ਆਉਂਦੇ ਨੇ ਸਾਰੇ, ਤੋਂ ਉਹਨਾਂ ਦੇ ਵਿੱਚ ਦੋ ਸੌ ਉਨਾਹਠ ਥਾਵਾਂ ਦੇ ਉੱਤੇ ਕਹਿੰਦੇ ਡਿਫੈਂਸ ਡਿਸਟ੍ਰਿਕਟ ਬਣਾਇਆ ਗਿਆ, ਜਿਹਦੇ ਵਿੱਚੋਂ ਦੋ ਸੌ ਚੁਤਾਲੀ ਮੁੱਖ ਸੂਬਿਆਂ ਦੇ ਵਿੱਚੋਂ ਥਾਵਾਂ ਆਉਂਦੀਆਂ ਨੇ। ਯੂਪੀ ਦੀਆਂ ਵੀ ਉੱਨੀ ਦੇ ਕਰੀਬ ਨੇ ਤੇ ਇਸੇ ਤਰ੍ਹਾਂ Punjab ਦੀਆਂ ਵੀ ਬਹੁ ਗਿਣਤੀ ਥਾਵਾਂ ਨੇ, ਜਿਹਦੇ ਵਿੱਚ ਅੰਮ੍ਰਿਤਸਰ ਹੈ, ਬਠਿੰਡਾ ਹੈ, ਹੈਂ ਫਿਰੋਜ਼ਪੁਰ ਹੈ, ਜਿੱਥੇ ਪਹਿਲਾਂ ਵੀ ਬਲੈਕ ਆਊਟ ਦੀ ਪ੍ਰੈਕਟਿਸ ਕਰ ਲਈ ਗਈ ਹੈ, ਹੁਣ ਮੌਕ ਡਰਿਲ ਵੀ ਹੋਣੀ ਹੈ, ਹੈਂ ਗੁਰਦਾਸਪੁਰ ਹੈ, ਹੁਸ਼ਿਆਰਪੁਰ ਹੈ, ਜਲੰਧਰ ਹੈ, ਲੁਧਿਆਣਾ ਹੈ, ਪਟਿਆਲਾ ਹੈ, ਪਠਾਨਕੋਟ ਹੈ, ਆਦਮਪੁਰ ਹੈ, ਬਰਨਾਲਾ ਹੈ, ਹੈ ਨਾ, ਨੰਗਲ ਹੈ, ਹਲਵਾਰਾ ਹੈ, ਹੈਂ ਇਸੇ ਤਰ੍ਹਾਂ ਕੋਟਕਪੂਰਾ ਹੈ, ਹੈਂ ਬਟਾਲਾ ਹੈ, ਮੋਹਾਲੀ ਹੈ, ਅਬੋਹਰ ਹੈ, ਰੋਪੜ ਹੈ, ਸੰਗਰੂਰ ਹੈ, ਇੰਜ ਹੋਰ ਵੀ ਕਈ ਥਾਵਾਂ ਦੇ ਉੱਤੇ। ਸੋ ਇਹ ਪੂਰੇ ਨਾਮ ਨੇ। ਦੇਸ਼ ਭਰ ਦੇ ਵਿੱਚ ਸੱਤ ਮਈ ਨੂੰ ਕੱਲ੍ਹ ਨੂੰ ਮੌਕ ਡਰਿਲ ਕੀਤੀ ਜਾਣੀ ਹੈ। ਇਹ ਤੋਂ ਪਹਿਲਾਂ ਅੱਜ ਜਿਵੇਂ ਮੈਂ ਗੱਲ ਕੀਤੀ ਹੈ, ਲਖਨਊ, ਸ਼੍ਰੀਨਗਰ, ਮੁੰਬਈ ਵਰਗਾ ਕੁਝ ਥਾਵਾਂ ਤੇ ਅੱਜ ਵੀ ਹੋ ਰਹੀ ਹੈ। ਚੁਰੰਜਾ ਸਾਲ ਬਾਅਦ ਇਹ ਮੌਕ ਡਰਿਲ ਦੁਬਾਰਾ ਹੋਣ ਜਾ ਰਹੀ ਹੈ। ਉੱਨੀ ਸੌ ਇਕਹੱਤਰ ਦੀ ਜੰਗ ਦੇ ਦੌਰਾਨ ਕਹਿੰਦੇ ਮੌਕ ਡਰਿਲ ਕੀਤੀ ਗਈ ਸੀ। ਉਹ ਤੋਂ ਬਾਅਦ ਬੇਸ਼ੱਕ ਕਾਰਗਿਲ ਦੀ ਜੰਗ ਸਮੇਂ ਜਾਂ ਭਾਰਤ ਦੀ ਸੰਸਦ ਤੇ ਜਦੋਂ ਹਮਲਾ ਹੋਇਆ, ਉਹ ਤੋਂ ਬਾਅਦ ਕੁਝ ਅਜਿਹੇ ਤਣਾਅ ਵਾਲੇ ਮਾਹੌਲ ਬਣੇ ਸੀ, ਪਰ ਇਸ ਪੂਰੇ ਮੁਲਕ ਪੱਧਰ ਤੇ, ਵੱਖ-ਵੱਖ ਸੂਬਿਆਂ ਦੇ ਪੱਧਰ ਤੇ ਇੰਜ ਮੌਕ ਡਰਿਲ ਉੱਨੀ ਸੌ ਇਕਹੱਤਰ ਤੋਂ ਬਾਅਦ ਕਹਿੰਦੇ ਹੁਣ ਕਰੀਬ ਚੁਰੰਜਾ ਸਾਲ ਬਾਅਦ ਹੋਣ ਜਾ ਰਹੀ ਹੈ। ਇਸੇ ਚੁਰੰਜਾ ਸਾਲ ਬਾਅਦ ਮੌਕ ਡਰਿਲ ਹੋਣ ਦੇ ਹਵਾਲੇ ਨਾਲ ਹੀ ਇਹ ਸਵਾਲ ਆ ਕੇ ਖੜਾ ਹੋਇਆ ਕਿ ਭਈ ਜਿਹੜੀ ਸਿਵਲ ਡਿਫੈਂਸ ਹੈ, ਸਾਡਾ ਸਿਵਲ ਪ੍ਰਸ਼ਾਸਨ ਜਿਹਦੇ ਨਾਲ ਹੋਏਗਾ, ਕਿਉਂਕਿ ਡੀਸੀਆਂ ਦੇ ਰਾਹੀਂ ਹੈ, ਸਥਾਨਕ ਪੁਲਿਸ ਅਧਿਕਾਰੀਆਂ ਦੇ ਰਾਹੀਂ, ਉਹਨਾਂ ਦੇ ਤਾਲਮੇਲ ਨਾਲ ਸਿਵਲ ਡਿਫੈਂਸ ਜਿਹੜੀ ਯੂਨਿਟ ਹੈ ਉਹਨੇ ਕੰਮ ਕਰਨਾ ਹੈ ਸਾਰਾ, ਉਹਨਾਂ ਦੀ ਦੇਖ ਰੇਖ ਹੇਠ ਇਹ ਸਾਰਾ ਕੁਝ ਹੋਣਾ ਹੈ। ਸੋ ਸਿਵਲ ਪ੍ਰਸ਼ਾਸਨ ਸਿਵਲ ਡਿਫੈਂਸ ਨਾਲ ਮਿਲ ਕੇ ਇਹ ਪ੍ਰਕਿਰਿਆ ਨੂੰ ਅੰਜਾਮ ਦੇਗਾ। ਸਵਾਲ ਅੱਜ ਇੱਥੇ ਇਹ ਵੀ ਉੱਠਿਆ ਕਿ ਜੇ ਉੱਨੀ ਸੌ ਇਕਹੱਤਰ ਤੋਂ ਬਾਅਦ ਮੌਕ ਡਰਿਲ ਨਹੀਂ ਹੋਈ ਤੇ ਇਸ ਭੂਮਿਕਾ ਦੇ ਵਿੱਚ ਜਿਹੜੇ ਅਧਿਕਾਰੀ ਨੇ, ਕੀ ਉਹ ਇਹਦੇ ਲਈ ਤਿਆਰ ਨੇ? ਕਿਤੇ ਇਹ ਤਾਂ ਨਹੀਂ ਪਹਿਲਾਂ ਉਹਨਾਂ ਨੂੰ ਫੌਜ ਆ ਕੇ ਟ੍ਰੇਨਿੰਗ ਦੇਵੇ, ਫਿਰ ਉਹ ਦੇਸ਼ ਵਾਸੀਆਂ ਨੂੰ ਟ੍ਰੇਨਿੰਗ ਦੇਣ? ਕਿਉਂਕਿ ਅਹਿਮ ਤੌਰ ਦੇ ਉੱਤੇ ਇਹਦੇ ਵਿੱਚ ਪੰਜ ਪੁਆਇੰਟ ਨੇ ਜਿਨ੍ਹਾਂ ਦੇ ਉੱਤੇ ਗੌਰ ਕੀਤੀ ਜਾਣੀ ਹੈ। ਸਭ ਤੋਂ ਪਹਿਲਾਂ ਹਵਾਈ ਹਮਲੇ ਦੀ ਚੇਤਾਵਨੀ ਵਾਲੇ ਸਾਇਰਨ ਜਿਹੜੇ ਵੱਜਣਗੇ, ਉਹ ਤੋਂ ਵਾਕਿਫ ਹੋਣਾ ਜ਼ਰੂਰੀ ਹੈ, ਉਹਦੀ ਸਮਝ ਪਹਿਚਾਣ ਹੋਣੀ ਜ਼ਰੂਰੀ ਹੈ ਕਿ ਲਓ ਵੀ ਇਹਦਾ ਮਤਲਬ ਖਤਰਾ ਹੋ ਗਿਆ, ਜੰਗ ਵਾਲਾ ਅਸਾਰ ਸ਼ੁਰੂ ਹੋ ਗਿਆ। ਹਵਾਈ ਹਮਲੇ ਦੀ ਚੇਤਾਵਨੀ ਉਹ ਵੱਜਣੇ ਨੇ ਕੱਲ੍ਹ ਨੂੰ, ਇਸ ਲਈ ਉਹਦੀ ਆਵਾਜ਼ ਪਹਿਚਾਣ ਹੋਣੀ ਜ਼ਰੂਰੀ ਹੈ। ਫਿਰ ਹਮਲੇ ਦੇ ਤੁਰੰਤ ਵਕਤ ਉਹ ਤੋਂ ਬਾਅਦ ਆਮ ਨਾਗਰਿਕਾਂ ਨੇ ਖੁਦ ਨੂੰ ਕਿਵੇਂ ਸੁਰੱਖਿਅਤ ਰੱਖਣਾ, ਨਾਲ ਦਿਆਂ ਨੂੰ ਕਿਵੇਂ ਸੁਰੱਖਿਅਤ ਰੱਖਣਾ, ਕਿਹੜੀਆਂ ਥਾਵਾਂ ਤੇ, ਜਿਵੇਂ ਭੂਚਾਲ ਦੇ ਸਮੇਂ ਹੁੰਦਾ, ਲਗਭਗ ਉਸੇ ਤਰ੍ਹਾਂ ਦੀ ਇਹ ਸਥਿਤੀ ਹੈ।
ਪਰ ਉੱਥੇ ਇਹ ਹੁੰਦਾ ਕਿ ਭੁਚਾਲ ਦੇ ਸਮੇਂ ਤੁਸੀਂ ਬਾਹਰ ਨੂੰ ਭੱਜਦੇ ਹੋ, ਪਰ ਇੱਥੇ ਬਾਹਰ ਵੀ ਖੁੱਲ੍ਹੇਆਮ ਨਹੀਂ ਆ ਸਕਦੇ, ਤੁਸੀਂ ਲਾਈਟਾਂ ਨਹੀਂ ਜਗਾ ਸਕਦੇ, ਰੋਸ਼ਨੀ 'ਚ ਨਹੀਂ ਜਾ ਸਕਦੇ, ਵੱਡੀ ਥਾਵਾਂ ਦੇ ਉੱਤੇ ਜਨਤਕ ਤੌਰ ਤੇ ਇਕੱਠੇ ਨਹੀਂ ਹੋ ਸਕਦੇ, ਕਿਉਂਕਿ ਉਹਨਾਂ ਦੀ ਨਿਸ਼ਾਨਦੇਹੀ ਕਰਕੇ ਉੱਥੇ ਬੰਬਾਰੀ ਜਾਂ ਕੋਈ ਹਮਲਾ ਹੋ ਸਕਦਾ। ਇਸ ਲਈ ਹਮਲੇ ਵਕਤ ਨਾਗਰਿਕਾਂ ਨੇ ਖੁਦ ਨੂੰ ਕਿਵੇਂ ਸੁਰੱਖਿਅਤ ਰੱਖਣਾ ਹੈ, ਕਿੱਥੇ ਰੱਖਣਾ ਹੈ, ਕਿਹਨਾਂ ਨੂੰ ਨਾਲਦਿਆਂ ਨੂੰ ਕਿਵੇਂ ਰੱਖਣਾ, ਇਹਦੀ ਟ੍ਰੇਨਿੰਗ ਹੋਣੀ ਹੈ। ਫਿਰ ਤੀਸਰਾ, ਮੌਕ ਡਰਿਲ ਦੌਰਾਨ ਬਲੈਕ ਆਊਟ ਕੀਤਾ ਜਾਣਾ ਜ਼ਰੂਰੀ ਹੈ। ਉਹਦੀ ਕੀ ਪ੍ਰਕਿਰਿਆ ਹੁੰਦੀ ਹੈ, ਕਿਵੇਂ ਅਸੀਂ ਜੇ ਅੰਦਰ ਕੋਈ ਰੋਸ਼ਨੀ ਜਗਾਉਣੀ ਵੀ ਹੈ ਤਾਂ ਉਹਨੂੰ ਬਾਹਰ ਜਾਣੋਂ ਕਿਵੇਂ ਰੋਕਣਾ, ਤੇ ਜੇ ਜਗਾਉਣੀ ਹੈ ਤਾਂ ਕਿਹੜੀ ਹੱਦ ਤੱਕ ਜਗਾਉਣੀ ਹੈ, ਕੀ ਜਗਾਉਣਾ ਹੈ, ਕਿੰਨਾ ਜਗਾਉਣਾ ਹੈ, ਨਹੀਂ ਜਗਾਉਣਾ ਤਾਂ ਕਿਵੇਂ ਸਾਰਨਾ ਹੈ, ਇਹ ਸਾਰੀ ਵੀ ਪ੍ਰੈਕਟਿਸ ਦਾ ਹਿੱਸਾ ਹੈ। ਇਸੇ ਤਰ੍ਹਾਂ ਚੌਥਾ ਜਿਹੜਾ ਮਹੱਤਵਪੂਰਨ ਹੈ ਕਿ ਅਸੀਂ ਆਪਣੇ ਹਸਪਤਾਲ, ਆਪਣੀਆਂ ਦਵਾਈਆਂ, ਆਪਣੇ ਪਰਮਾਣੂ, ਆਪਣੇ ਪ੍ਰਮੁੱਖ ਕਾਰਖਾਨੇ, ਆਪਣੇ ਤੇਲ ਦੇ ਭੰਡਾਰ, ਇਹ ਸਾਰੀਆਂ ਚੀਜ਼ਾਂ ਨੂੰ ਕਿਵੇਂ ਬਚਾ ਕੇ ਰੱਖਣਾ, ਉਹਦੇ ਲਈ ਵੀ। ਤੇ ਫਿਰ ਲੋਕਾਂ ਨੂੰ ਜੇਕਰ ਜਗ੍ਹਾ ਖਾਲੀ ਕਰਨੀ ਪੈਂਦੀ ਹੈ, ਛੱਡ ਕੇ ਜਾਣਾ ਪੈਂਦਾ ਸਾਰਾ ਕੁਝ, ਤਾਂ ਉਸ ਸਥਿਤੀ 'ਚ ਜਾਣਾ ਕਿੱਥੇ ਹੈ, ਕਿਹੜੀਆਂ ਥਾਵਾਂ ਚੁਣਨੀਆਂ, ਕਿਵੇਂ ਚੁਣਨੀਆਂ, ਸੇਫ ਥਾਂ ਦੀ ਪਹਿਚਾਣ ਕਿਵੇਂ ਕਰਨੀ ਹੈ, ਇਹ ਸਾਰਾ ਕੁਝ ਮੌਕ ਡਰਿਲ ਦਾ ਹਿੱਸਾ ਹੈ। ਸੋ ਉੱਨੀ ਸੌ ਇਕਹੱਤਰ ਤੋਂ ਬਾਅਦ ਚੁਰੰਜਾ ਸਾਲ ਬਾਅਦ ਪਹਿਲੀ ਵਾਰ ਮੁਲਕ ਮੌਕ ਡਰਿਲ ਦੇ ਵਿੱਚ ਜਾਣ ਜਾ ਰਿਹਾ ਹੈ। ਤੇ ਜੀ ਤੋਂ ਇਹ ਸੰਕੇਤ ਹੈ ਕਿ ਜਿਵੇਂ ਕਿਉਂਕਿ ਜਦੋਂ ਪਾਣੀ ਰੋਕਣ ਵਾਲਾ ਫੈਸਲਾ ਹੋਇਆ ਤਾਂ ਵੀ ਇਹ ਕਿਹਾ ਗਿਆ ਪਾਕਿਸਤਾਨ ਵਾਲੇ ਪਾਸਿਓਂ ਕਿ ਜੀ ਇਹ ਤਾਂ ਬਾਹਰ ਦਾ ਹੀ ਪ੍ਰਤੀਕ ਹੈ। ਹੁਣ ਅਗਲੇ ਕਹਿੰਦੇ ਜੀ ਲਓ ਜੀ ਅਸੀਂ ਚਨਾਬ ਵੀ ਰੋਕਤੀ, ਕਹਿੰਦੇ ਜੀ ਬਕਾਇਦਾ ਤੌਰ ਤੇ ਭਾਰਤ ਨੇ ਪਾਣੀ ਰੋਕਤਾ ਹੈ। ਚਾਰ ਦਿਨਾਂ ਬਾਅਦ ਕਹਿੰਦੇ ਜੀ ਪਾਕਿਸਤਾਨ ਦੇ ਉੱਧਰਲੇ Punjab ਦੇ ਚੌਵੀ ਸ਼ਹਿਰਾਂ ਦੇ ਵਿੱਚ ਤਿੰਨ ਕਰੋੜ ਪਾਕਿਸਤਾਨੀ ਪਾਣੀ ਨੂੰ ਤਰਸਣਗੇ, ਇਹ ਸਥਿਤੀ ਬਣਾ ਦਿੱਤੀ ਹੈ। ਇਸ ਨੂੰ ਲੈ ਕੇ ਕਿਸਾਨੀ ਦੇ ਹਵਾਲੇ ਨਾਲ ਇੱਧਰ ਵੀ ਫਿਕਰ ਹੈ, ਉੱਧਰ ਵੀ ਫਿਕਰ ਹੈ। ਚੜ੍ਹਦੇ ਤੇ ਲਹਿੰਦੇ Punjab ਦੇ ਵਿੱਚ ਦੋਏ ਸੂਬਿਆਂ ਦੇ ਆਵਾਮ ਨੂੰ ਫਿਕਰ ਹੈ ਕਿ ਲੈ ਦੇ ਕੇ ਸ਼ਿਕਾਰ ਅਸੀਂ ਬਣ ਰਹੇ ਹਾਂ, ਚਾਹੇ ਉਹ ਲਹਿੰਦਾ Punjab ਹੈ ਤੇ ਚਾਹੇ ਚੜ੍ਹਦਾ Punjab ਹੈ, ਹੈ ਨਾ। ਘਟਨਾ ਚਾਹੇ ਬੰਬੇ 'ਚ ਵਾਪਰੇ, ਘਟਨਾ ਚਾਹੇ ਮੁੰਬਈ ਵਾਲੀ ਉਹ ਹਮਲਾ ਹੋਵੇ, ਤੇ ਘਟਨਾ ਚਾਹੇ ਕਸ਼ਮੀਰ ਵਾਲਾ ਹੋਵੇ, ਚਾਹੇ ਕਾਰਗਿਲ ਵਾਲਾ ਹੋਵੇ, ਜੰਗ ਦਾ ਮੈਦਾਨ Punjab ਹੀ ਬਣੇਗਾ। ਇਹ ਵੀ ਫਿਕਰ ਨਾਲ ਤੁਰਿਆ ਆ ਰਿਹਾ। ਸੋ ਦੇਖਦੇ ਹਾਂ ਜੀ, ਸਵੇਰੇ ਸੱਤ ਤਰੀਕ ਵੀ ਹੈ, ਪਰ ਅਮਨ ਅਮਾਨ ਨਾਲ ਜੇਕਰ ਮਸਲਿਆਂ ਦਾ ਹੱਲ ਹੋਵੇ, ਜੇਕਰ ਪਾਕਿਸਤਾਨ ਸਰਕਾਰ ਤੇ ਫੌਜ ਇਸ ਗੱਲ ਨੂੰ ਸਮਝਦੀ ਹੋਵੇ, ਤਾਂ ਫਿਰ ਸ਼ਾਇਦ ਇਹ ਸਥਿਤੀ ਪੈਦਾ ਨਾ ਹੋਵੇ ਤੇ ਭਾਰਤ ਸਰਕਾਰ ਵੀ ਜੇਕਰ ਕੋਈ ਅਜਿਹਾ ਰੋਲ ਨਿਭਾਵੇ ਤੇ ਜੰਗ ਟਲੇ ਤਾਂ ਬਿਹਤਰ ਹੈ। ਪਰ ਜਿਹੜਾ ਘਟਨਾ ਵਾਪਰੀ ਹੈ ਉਸ ਦੇ ਹਵਾਲੇ ਨਾਲ ਕੀ ਇਹ ਹੁਣ ਰਾਜਨੀਤਿਕ ਮੋੜ ਕੱਟਿਆ ਜਾ ਰਿਹਾ? ਕੁਝ ਤਰ੍ਹਾਂ ਕਹਿੰਦੀਆਂ ਕਿਤੇ ਇਹ ਨਾ ਹੋਵੇ ਅਸੀਂ ਆਪਣੇ ਘਟਨਾ ਦਾ ਬਦਲਾ ਲੈਣ ਦੇ ਚੱਕਰ 'ਚ ਪਾਕਿਸਤਾਨ ਫੌਜ ਨੂੰ ਇਹ ਤਾਕਤ ਦੇ ਦਈਏ ਕਿ ਉੱਥੇ ਦੇ ਲੋਕ ਉਹਨਾਂ ਦੇ ਮਗਰ ਇਕੱਠੇ ਹੋਣ ਲੱਗ ਪਏ ਜਿਹੜੇ ਲੋਕ ਉਹਨਾਂ ਦੇ ਖਿਲਾਫ ਸੀ। ਜਦੋਂ ਕਿ ਜਿਹੜਾ ਕਸ਼ਮੀਰ ਆਪਣੇ ਕਬਜ਼ੇ 'ਚ ਦਮ ਭਰਦਾ ਪਾਕਿਸਤਾਨ, ਉੱਧਰ ਪਾਕਿਸਤਾਨ ਦੀ ਸਰਕਾਰ ਖਿਲਾਫ ਵੀ ਪ੍ਰਦਰਸ਼ਨ ਹੋ ਰਹੇ ਨੇ। ਇੱਧਰ ਪੂਰੇ ਮੁਲਕ ਦੇ ਵਿੱਚ ਜਿੱਥੇ ਅੱਤਵਾਦੀਆਂ ਦੀ ਘਟਨਾ ਦਾ ਬਦਲਾ ਲੈਣ ਦੀ ਮੰਗ ਉੱਠ ਰਹੀ ਆ, ਉੱਥੇ ਸਰਹੱਦ ਧਿਰਾਂ ਜੰਗ ਟਾਲਣ ਬਾਰੇ ਵੀ ਗੱਲ ਕਰ ਰਹੀਆਂ ਨੇ। ਜੰਗ ਟਲਦੀ ਰਹੇ ਤਾਂ ਬਿਹਤਰ ਹੈ।
ਚਲੋ ਪ੍ਰਮਾਤਮਾ ਭਲੀ ਕਰੇ, ਅਗਾਂਹ ਵਧਦੇ ਹਾਂ। ਪਾਣੀਆਂ ਦਾ ਮਸਲਾ Punjab ਦੇ Punjab ਹਰਿਆਣਾ ਹਾਈ ਕੋਰਟ ਦੇ ਵਿੱਚ ਜਿਵੇਂ bbmb ਲੈ ਕੇ ਗਈ, ਉਹ ਇੱਕ ਪਾਸੇ ਸੁਣਵਾਈ ਵਾਲਾ ਪਹਿਲੂ ਚੱਲ ਪਿਆ, ਦੂਸਰੇ ਪਾਸੇ SYL ਵਾਲਾ ਜਿੰਨ ਇੱਕ ਵਾਰ ਫਿਰ ਬਾਹਰ ਆ ਗਿਆ। ਤੇਰਾਂ ਅਗਸਤ Punjab ਦੇ ਸਿਰ ਦੇ ਉੱਤੇ ਇੱਕ ਨਵੀਂ ਤਲਵਾਰ ਹੋਰ ਲਟਕ ਗਈ ਹੈ। ਮੁੱਖ ਮੰਤਰੀ ਭਗਵੰਤ ਮਾਨ ਹੋਰੀ ਕੱਲ੍ਹ Punjab ਦੀ ਵਿਧਾਨ ਸਭਾ ਦੇ ਇੱਕ ਰੋਜ਼ਾ ਪਾਣੀਆਂ ਦੇ ਮਸਲੇ ਤੇ ਬੁਲਾਏ ਗਏ ਵਿਸ਼ੇਸ਼ ਇਜਲਾਸ ਦੇ ਵਿੱਚ SYL ਨੂੰ ਬਦਲ ਕੇ ਵਾਈ ਐਸ ਐਲ ਦੀ ਗੱਲ ਕਰ ਰਹੇ ਸੀ, ਸਤਲੁਜ ਜਮਨਾ ਲਿੰਕ। ਉਹ ਕਹਿੰਦੇ ਨਹੀਂ, ਜਮਨਾ ਸਤਲੁਜ ਲਿੰਕ। ਪਰ SYL ਵਾਲੇ ਮਸਲੇ ਤੇ ਅੱਜ ਸੁਪਰੀਮ ਕੋਰਟ ਦੇ ਵਿੱਚ Punjab ਸਰਕਾਰ ਨੂੰ ਮੁਜਰਮਾਂ ਵਾਂਗ ਖੜਾਇਆ ਗਿਆ, ਕਟਹਿਰੇ 'ਚ ਖੜਾ ਕਰਕੇ ਕਿਹਾ ਗਿਆ ਕਿ ਤੁਸੀਂ ਹੁਕਮ ਮੰਨਦੇ ਨਹੀਂ, ਤੁਸੀਂ ਤਾਮੀਲ ਨਹੀਂ ਕਰਦੇ। ਹਰਿਆਣਾ ਇਸ ਗੱਲ ਦਾ ਹਮੇਸ਼ਾ ਆੜ ਲੈ ਰਿਹਾ ਕਿ ਸੁਪਰੀਮ ਕੋਰਟ ਨੇ ਸਾਡੇ ਹੱਕ 'ਚ ਫੈਸਲਾ ਸੁਣਾਇਆ ਸੀਗਾ ਜੀ, ਹੈਂ ਤਾਂ ਵੀ ਜੀ Punjab ਸਾਨੂੰ ਪਾਣੀ ਨਹੀਂ ਦਿੰਦਾ। Punjab ਸਰਕਾਰ, Punjab ਦੀਆਂ ਧਿਰਾਂ, Punjab ਦਾ ਆਵਾਮ ਬਾਰ-ਬਾਰ ਇਹ ਗੱਲ ਕਹਿ ਰਿਹਾ ਕਿ ਜਨਾਬ ਨਹਿਰ ਤਾਂ ਤਾਂ ਬਣਾਈਏ ਜੇ ਨਹਿਰ 'ਚ ਦੇਣ ਲਈ ਪਾਣੀ ਹੋਵੇ। ਇਹ ਮਸਲਾ ਕੱਲਾ ਸਰਕਾਰਾਂ ਦੇ ਹੁਕਮ ਮੰਨਣ ਦਾ ਨਹੀਂ, ਇਹ Punjab ਦੇ ਵਾਸੀਆਂ ਦੇ ਨਾਲ ਜੁੜਿਆ ਮਸਲਾ ਹੈ, ਆਵਾਮ ਨਾਲ ਜੁੜਿਆ ਮਸਲਾ। ਕਹਿੰਦੇ ਜੀ ਤੁਸੀਂ ਕਿਵੇਂ ਜ਼ਮੀਨ ਡੀ ਨੋਟੀਫਾਈ ਕਰਤੀ, ਕਿਵੇਂ ਵਾਪਸ ਕਰਨ ਦਾ ਫਰਮਾਨ ਸੁਣਾ ਸਕਦੇ ਹੋ, ਹੈ ਨਾ, ਕਿਵੇਂ ਤੁਸੀਂ ਜੀ ਨਹਿਰ ਨਹੀਂ ਬਣਾ ਰਹੇ ਸਾਡੇ ਹੁਕਮਾਂ ਦੇ ਬਾਵਜੂਦ, ਤੇਰਾਂ ਤਰੀਕ ਤੱਕ ਦਾ ਸਮਾਂ ਹੈ, ਕੇਂਦਰ ਨਾਲ ਬੈਠ ਕੇ ਮਸਲਾ ਹੱਲ ਕਰੋ। ਮਸਲਾ ਕੀ ਹੱਲ ਕਰੋ? ਕੇਂਦਰ ਨੇ ਕਹਿਣਾ ਨਹਿਰ ਬਣਾਓ ਜੀ, ਤੇ ਜੇ ਨਹਿਰ ਬਣੂਗੀ ਤਾਂ ਕਹਿਣਗੇ ਪਾਣੀ ਛੱਡੋ ਜੀ। ਇੱਥੋਂ ਤੱਕ ਚਰਚਾ ਹੋ ਚੁੱਕੀ ਹੈ। ਉਹ ਕਹਿੰਦੇ ਜੀ ਪਾਣੀ ਵਾਲਾ ਮਸਲਾ ਬਾਅਦ ਚੋਂ ਦੇਖਾਂਗੇ, ਪਹਿਲਾਂ ਨਹਿਰ ਬਣਾ ਲਓ। ਬਈ ਨਹਿਰ ਕਾਹਦੇ ਵਾਸਤੇ ਬਣਾਉਣੀ ਹੈ ਫਿਰ, ਜੇ ਛੱਡਣ ਲਈ ਪਾਣੀ ਨਹੀਂ ਤਾਂ ਅਸੀਂ ਕਿੱਥੋਂ ਬਣਾਈਏ? ਪਰ ਮਾਣਯੋਗ ਸੁਪਰੀਮ ਕੋਰਟ ਦੇ ਵਿੱਚ ਅੱਜ Punjab ਹਰਿਆਣਾ ਦੀਆਂ ਸਰਕਾਰਾਂ ਨੂੰ ਸਤਲੁਜ ਜਮਨਾ ਲਿੰਕ ਨਹਿਰ ਦੇ ਵਿਵਾਦ ਤੇ ਹੱਲ ਕਰਨ ਦੇ ਲਈ ਕੇਂਦਰ ਦੇ ਦੁਆਲੇ ਬੈਠਣ ਲਈ ਫਿਰ ਕਹਿ ਦਿੱਤਾ ਗਿਆ। ਕਿਹਾ ਗਿਆ ਕਿ ਕੇਂਦਰ ਨਾਲ ਸਹਿਯੋਗ ਕਰੋ। ਹਰਿਆਣਾ ਨੇ ਵੀ ਉਹੀ ਬੋਲੀ ਬੋਲਣੀ ਹੈ ਜਿਹੜੀ ਇਹ bbmb ਵਾਲੇ ਮਸਲੇ ਤੇ ਬੋਲ ਰਹੇ ਸੀ, ਆ ਪਾਣੀ ਵਾਲੇ ਮਸਲੇ ਤੇ ਬੋਲ ਰਹੇ ਸੀ। ਰਾਜਸਥਾਨ ਨੇ ਵੀ ਉਹੀ ਬੋਲੀ ਬੋਲੀ ਹੈ ਜਿਹੜੀ bbmb ਬੋਲਦਾ। ਤੇ ਕੇਂਦਰ ਤਾਂ ਭਾਈ ਇਹਨਾਂ ਦਾ ਹੀ ਹੈ। ਤੇ ਜੇ ਕੇਂਦਰ ਔਰ ਹਰਿਆਣਾ ਨੇ ਇੱਕੋ ਬੋਲੀ ਬੋਲਣੀ ਆ ਤੇ ਫਿਰ Punjab ਨੇ ਬੈਠ ਕੇ ਸਹਿਯੋਗ ਕੀ ਕਰਨਾ? ਸਹਿਯੋਗ ਤਾਂ ਤਾਂ ਹੁੰਦਾ ਕਿ ਭਾਈ ਸਾਡੀ ਵੀ ਸੁਣੋ, ਤੁਹਾਡੀ ਵੀ ਸੁਣੀਏ, ਫਿਰ ਕੋਈ ਹੱਲ ਕੱਢੀਏ। ਪਰ ਅਸੀਂ ਤਾਂ ਇਹ ਅੜੀ ਤੇ ਆ ਕਿ ਨਹੀਂ, ਜਿਸ ਦਾ ਪਾਣੀ ਲੈਣਾ, ਇਧਰੋਂ ਵੀ ਵਾਧੂ ਲੈਣਾ ਤੇ SYL ਵੀ ਲੈਣਾ। ਸੋ ਮਾਨਯੋਗ ਸੁਪਰੀਮ ਕੋਰਟ ਨੇ ਤਾਂ ਹੁਕਮ ਦਿੱਤਾ ਜੀ ਕਿ Punjab ਤੇ ਹਰਿਆਣਾ ਕੇਂਦਰ ਨਾਲ ਬੈਠ ਕੇ ਸਹਿਯੋਗ ਕਰੇ। ਜਸਟਿਸ ਬੀ ਆਰ ਗਵਈ ਤੇ ਜਸਟਿਸ ਅਗਸਟੀਨ ਜਾਰਜ ਮਸੀਹ ਨੇ ਬੈਂਚ ਨੇ ਕੇਂਦਰ ਨੂੰ ਸੂਚਿਤ ਕੀਤਾ ਹੈ ਕਿ ਇਸ ਮੁੱਦੇ ਨੂੰ ਸੁਚਾਰੂ ਢੰਗ ਨਾਲ ਹੱਲ ਕਰਨ ਲਈ ਉਸਨੇ ਪਹਿਲਾਂ ਵੀ ਪ੍ਰਭਾਵਸ਼ਾਲੀ ਕਦਮ ਚੁੱਕੇ ਨੇ। ਕੇਂਦਰ ਨੇ ਉਹਨਾਂ ਨੂੰ ਜਾਣਕਾਰੀ ਦਿੱਤੀ ਕਿ ਅਸੀਂ ਪਹਿਲਾਂ ਵੀ ਬਹੁਤ ਕੋਸ਼ਿਸ਼ਾਂ ਕੀਤੀਆਂ। ਬੈਂਚ ਨੇ ਕਿਹਾ ਕਿ ਅਸੀਂ ਦੋਵਾਂ ਸੂਬਿਆਂ ਨੂੰ ਇੱਕ ਸੁਚਾਰੂ ਹੱਲ ਉੱਤੇ ਪਹੁੰਚਣ ਦੇ ਲਈ ਕੇਂਦਰ ਨਾਲ ਸਹਿਯੋਗ ਕਰਨ ਦੇ ਨਿਰਦੇਸ਼ ਦਿੰਦੇ ਹਾਂ।
ਬੈਂਚ ਨੇ ਕਿਹਾ ਕਿ ਜੇਕਰ ਉਦੋਂ ਤੱਕ ਇਸ ਦਾ ਹੱਲ ਨਹੀਂ ਹੁੰਦਾ ਤਾਂ ਤੇਰਾਂ ਅਗਸਤ ਨੂੰ ਮਾਮਲੇ ਦੀ ਸੁਣਵਾਈ ਕਰਾਂਗੇ। ਮਤਲਬ SYL ਵਾਲਾ ਮੁੱਦਾ ਤੇਰਾਂ ਅਗਸਤ ਨੂੰ ਮੁੜ ਕੇ ਵਾਚਿਆ ਜਾ ਸਕਦਾ ਹੈ, ਤੇ ਜੇ ਮੁੜ ਕੇ ਵਾਚਿਆ ਜਾਊਗਾ ਤਾਂ ਉਸ ਦਿਨ ਕੀ ਫੇਰ ਇੱਕ ਸਖਤ ਸਰਮਾਨ, ਫਖਤ ਸਖਤ ਫਰਮਾਨ Punjab ਨੂੰ ਸੁਣਾਤਾ ਜਾਊਗਾ, Punjab ਲਈ ਚੁਣੌਤੀ ਖੜੀ। ਕਰੀਬ ਕਰੀਬ ਦੋ ਹਜ਼ਾਰ ਚੌਦਾਂ ਕਿਲੋਮੀਟਰ ਦਾ ਲੰਬਾ ਇਹ SYL ਨਹਿਰ ਵਾਲਾ ਪ੍ਰੋਜੈਕਟ ਜਿਹੜਾ Punjab ਦੇ ਗਲ ਪਾਇਆ ਗਿਆ, ਜਿਹ 'ਚ ਸਾਡੀਆਂ ਸਿਆਸਤ ਧਿਰਾਂ, Punjab 'ਚ ਰਾਜ ਕਰਨ ਵਾਲੀਆਂ ਧਿਰਾਂ ਜ਼ਿੰਮੇਵਾਰ ਨੇ, ਉਹਦੇ ਵਿੱਚੋਂ ਇੱਕ ਸੌ ਬਾਈ ਕਿਲੋਮੀਟਰ ਦਾ ਲੰਬਾ ਨਹਿਰ ਦਾ ਖੇਤਰ Punjab ਦੇ ਏਰੀਏ 'ਚ ਆਉਂਦਾ ਤੇ ਬਾਨਵੇਂ ਕਿਲੋਮੀਟਰ ਹਰਿਆਣਾ 'ਚ। ਹਰਿਆਣਾ ਬਣਾਈ ਬੈਠਾ, Punjab 'ਚ ਵੀ ਖਾਸੀ ਬਣ ਗਈ ਹੈ, ਪਰ ਉਹ ਤੋਂ ਬਾਅਦ ਜ਼ਮੀਨ ਡੀ ਨੋਟੀਫਾਈ ਹੋ ਗਈ। ਉਹ ਤੋਂ ਬਾਅਦ ਚਲੋ ਕਿਸੇ ਨੇ ਵਾਹੀ, ਕਿਸੇ ਨੇ ਨਹੀਂ ਵਾਹੀ, ਜ਼ਿਆਦਾਤਰ ਥਾਵਾਂ ਤੇ ਉਵੇਂ ਹੀ ਪਈ ਹੈ, ਪਰ ਹੁਣ ਉਹ ਮਾਲਕੀਅਤ 'ਚ ਆ ਗਈ ਹੈ ਇੱਕ ਤਰ੍ਹਾਂ ਨਾਲ, ਤੇ ਫਿਰ ਉਹਨੂੰ ਦੁਬਾਰਾ ਲਿਆ ਜਾਊਗਾ ਜੀ। ਪਰ ਇਹ ਕਹਿਣਗੇ ਨਹੀਂ ਜੀ, ਉੱਥੇ ਪਈ ਹੈ ਜੀ ਉਵੇਂ ਹੀ ਜੀ, ਕੋਈ ਇਹੋ ਜਿਹੀ ਗੱਲ ਨਹੀਂ ਜੀ। ਪਰ ਕੀ ਅੱਜ ਦੇ ਰੇਟ 'ਚ ਲਾਉਂਗੇ ਫਿਰ ਦੁਬਾਰਾ? ਇਹ ਸਾਰੇ ਸਵਾਲ ਖੜੇ ਨੇ। ਹਰਿਆਣਾ ਨੇ ਆਪਣੇ ਖੇਤਰ 'ਚ ਇਸ ਪ੍ਰੋਜੈਕਟ ਨੂੰ ਪੂਰਾ ਕਰ ਲਿਆ, ਪਰ Punjab ਜਿਸ ਨੇ ਉੱਨੀ ਸੌ ਬਿਆਸੀ 'ਚ ਉਸਾਰੀ ਦਾ ਕੰਮ ਸ਼ੁਰੂ ਕੀਤਾ ਸੀ, ਬਾਅਦ 'ਚ ਇਸ ਨੂੰ ਟਾਲ ਦਿੱਤਾ। ਦੋਵਾਂ ਸੂਬਿਆਂ ਵਿਚਕਾਰ ਵਿਵਾਦ ਦਹਾਕਿਆਂ ਤੋਂ ਤੁਰਿਆ ਰਿਹਾ। ਚੋਣਾਂ ਦੇ ਸਮੇਂ ਦੋਵੇਂ ਪਾਸੇ ਮੁੱਦਾ ਭਖਦਾ ਰਿਹਾ, ਪਰ ਹੁਣ ਜਿਵੇਂ ਹੀ ਇਹ ਪਾਣੀਆਂ ਦਾ ਮਸਲਾ ਦੁਬਾਰਾ ਚਰਚਾ 'ਚ ਤਾਂ ਉਹਦੇ ਨਾਲ SYL ਦਾ ਮੁੱਦਾ ਇੱਕ ਵਾਰ ਫਿਰ ਉੱਭਰਿਆ। ਪਰ ਅੱਜ ਇਸ ਮਸਲੇ ਤੇ ਜਦੋਂ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਸੀ ਤਾਂ ਸੁਣਵਾਈ ਦੇ ਵਿੱਚ Punjab ਸਰਕਾਰ ਨੂੰ ਇੱਕ ਤਰ੍ਹਾਂ ਨਾਲ ਝਾੜਾਂ ਮਾਰਨ ਦੀ ਕੋਸ਼ਿਸ਼ ਕੀਤੀ ਗਈ ਕਿ ਵੀ ਤੁਸੀਂ ਕਹਿਣਾ ਨਹੀਂ ਮੰਨਦੇ, ਤੁਸੀਂ ਹੁਕਮ ਨਹੀਂ ਮੰਨਦੇ। ਪਰ Punjab ਸਰਕਾਰ ਨੇ ਕਿਹਾ ਕਿ ਜਨਾਬ, ਇਹ ਇਕੱਲਾ ਸਰਕਾਰ ਦਾ ਹੁਕਮ ਮੰਨਣ ਦਾ ਮਸਲਾ ਨਹੀਂ ਹੈ, ਇਹ ਆਵਾਮ ਦੇ ਸੈਂਟੀਮੈਂਟ ਨਾਲ ਜੁੜਿਆ ਮਸਲਾ ਹੈ, Punjab ਦੀ ਹੋਂਦ ਨਾਲ ਜੁੜਿਆ ਮਸਲਾ ਹੈ, Punjab ਦੇ ਪਾਣੀਆਂ ਦੀ ਮਾਲਕੀ ਤੈਅ ਕਰਨ ਦੇ ਮਸਲਾ ਵੀ ਹੈ, ਉਹਦੇ ਤੇ ਗੱਲ ਹੀ ਨਹੀਂ ਹੁੰਦੀ। ਚਲੋ, ਅੱਜ ਹਰਪਾਲ ਚੀਮਾ ਜੀ ਸਾਹਮਣੇ ਆਏ, ਕਹਿੰਦੇ ਆ ਲਓ ਚੱਕੋ ਵੀ ਮਾਈਨਿੰਗ ਪਾਲਿਸੀ ਪੋਰਟਲ ਜਾਰੀ ਆ, ਹੁਣ ਲਾਓ ਆਪਣੇ ਆਪਣੇ ਜਿਹਨੇ ਕ੍ਰੈਸ਼ਰ ਲਾਉਣੇ ਆ। ਕਹਿੰਦੇ ਜਿਹੜਾ ਚਾਹਵੇ ਕਹਿੰਦੇ ਆਪਣਾ ਕ੍ਰੈਸ਼ਰ ਲਾ ਸਕਦਾ। ਬੜਾ ਆਸਾਨ ਹੋ ਗਿਆ ਤਾਂ, ਸੁਣ ਕੇ ਚੰਗਾ ਲੱਗਿਆ। ਭਰਾਵਾ, ਆਮ ਬੰਦੇ ਦਾ ਕ੍ਰੈਸ਼ਰ ਨਾ ਲੱਗੇ, ਨਾ ਆਮ ਬੰਦਾ ਲਾਵੇ। ਇਹ ਮਾਈਨਿੰਗ ਦੇ ਧੰਦੇ ਨੇ ਜਿਵੇਂ Punjab ਨੂੰ ਖੋਖਲਾ ਕੀਤਾ ਨਾ, ਤੇ ਉਸੇ ਤਰ੍ਹਾਂ ਜਿਵੇਂ ਧਰਤੀ ਹੇਠਲਾ ਪਾਣੀ ਕੱਢ ਲਿਆ, ਉਸੇ ਤਰ੍ਹਾਂ ਅਸੀਂ ਜਿਵੇਂ ਪੁਲਾਂ ਹੇਠੋਂ, ਦਰਿਆਵਾਂ ਚੋਂ ਜਿਵੇਂ ਰੇਤ ਕੱਢ ਰਹੇ ਹਾਂ ਔਰ ਖੇਤਾਂ ਚੋਂ ਪਹਾੜਾਂ ਨੂੰ ਜਿਵੇਂ ਪੱਧਰਾ ਕਰ ਰਹੇ ਹਾਂ, ਕਿੱਥੇ ਨੂੰ ਭੱਜਾਂਗੇ? ਸੋਚ ਕੇ ਦੇਖੋ। ਹਲੋ ਜੀ, Punjab ਸਰਕਾਰ ਨੇ ਕਹਿੰਦੇ ਜੀ ਨਵੀਂ ਮਾਈਨਿੰਗ ਪਾਲਿਸੀ ਪੋਰਟਲ ਲਾਂਚ ਕਰ ਦਿੱਤਾ ਹੈ। ਹਰਪਾਲ ਚੀਮਾ ਜੀ ਵਿੱਤ ਮੰਤਰੀ Punjab ਤੇ ਨਾਲ ਹੈ ਮਾਈਨਿੰਗ ਦੇ ਮੰਤਰੀ ਗੋਇਲ ਜੀ ਸਾਂਝੀ ਜਾਣਕਾਰੀ ਦਿੱਤੀ। ਬੋਲੇ ਹਰ ਜਾਣਕਾਰੀ ਹੁਣ ਇਸ ਪੋਰਟਲ ਤੇ ਮੌਜੂਦ ਹੈ, ਕੋਈ ਵੀ ਆਪਣਾ ਕਹਿੰਦੇ ਕ੍ਰੈਸ਼ਰ ਲਾ ਸਕਦਾ ਹੈ। ਕਮਾਲ ਹੈ।
Punjab ਸਰਕਾਰ ਨੇ ਅੱਜ ਮੰਗਲਵਾਰ ਨੂੰ ਮਤਲਬ ਨਵੀਂ ਮਾਈਨਿੰਗ ਪਾਲਿਸੀ ਪੋਰਟਲ ਲਾਂਚ ਕਰ ਦਿੱਤਾ ਹੈ, ਜਿਸ ਵਿੱਚ Punjab ਵਿੱਚ ਮਾਈਨਿੰਗ ਨੂੰ ਲੈ ਕੇ ਵੱਡੇ ਸੁਧਾਰ ਕਰਨ ਦਾ ਦਮ ਭਰਿਆ ਗਿਆ। ਹੁਣ ਆਮ ਆਦਮੀ ਪਾਰਟੀ ਵੀ ਕਹਿੰਦੇ ਮਾਈਨਿੰਗ ਲਈ ਚਾਹਵੇ ਤਾਂ ਉਹ ਆਪਣਾ ਕ੍ਰੈਸ਼ਰ ਲਾ ਸਕਦਾ, ਉਹ ਆਪਣੇ ਢੰਗ ਨਾਲ ਮਾਈਨਿੰਗ ਕਰਾ ਸਕਦਾ ਹੈ। ਰੇਤ ਚੁਕਾਉਣਾ ਹੈ, ਖੇਤ ਚੋਂ ਚੁਕਾਉਣਾ ਹੈ, ਕਿਤੋਂ ਚੁਕਾਉਣਾ ਹੈ, ਕਿਸੇ ਨੂੰ ਪੱਧਰਾ ਕਰਾਉਣਾ ਹੈ, ਉਹਦੇ ਕੋਲ ਪੋਰਟਲ ਤੇ ਪਾਓ ਹੈ, ਨੋ ਡਿਊ ਸਰਟੀਫਿਕੇਟ ਲਾਓ ਤੇ ਕਾਰਵਾਈ ਪਾ ਲਓ। ਅੱਛਾ ਜੀ, ਇੰਨਾ ਆਸਾਨ ਲੱਗਦਾ? ਜਿੰਨਾ ਸੁਣ ਰਹੇ ਹੋ ਇੰਨਾ ਆਸਾਨ ਹੈ ਨਹੀਂ। ਕਦੇ ਕਹਿੰਦੇ ਜੀ ਅਸੀਂ ਡਿਪੂ ਬਣਾਤੇ, ਕਦੇ ਕਲਸਟਰ ਜ਼ੋਨ ਬਣਾਤੇ, ਕਦੇ ਜੀ ਸਸਤਾ ਕਰਤਾ, ਆਪੇ ਲੱਦ ਲਿਆਓ। ਪਰ ਪਰ ਰੇਤੇ ਦੀ ਸਥਿਤੀ ਹੈ, ਸਰਕਾਰ ਦਮ ਜੋ ਮਰਜ਼ੀ ਭਰੀ ਜਾਵੇ। Punjab 'ਚ ਰੇਤ ਮਾਈਨਿੰਗ ਮਾਫੀਆ ਉਸੇ ਤਰ੍ਹਾਂ ਸਰਗਰਮ ਹੈ, ਉਸੇ ਤਰ੍ਹਾਂ ਟਿੱਪਰ, ਉਸੇ ਤਰ੍ਹਾਂ ਮੰਤਰੀ ਸੰਤਰੀ, ਦਿੱਲੀ ਤੱਕ ਹਿਸਾਬ ਕਿਤਾਬ ਬਹੀ ਖਾਤੇ ਉਵੇਂ ਹੀ ਚੱਲ ਰਹੇ ਨੇ, ਕਾਪੀਆਂ ਭਾਵੇਂ ਨਵੀਆਂ ਲੱਗੀਆਂ ਹੋਣ। ਹਰਪਾਲ ਚੀਮਾ ਤੇ ਮੰਤਰੀ ਬਰਿੰਦਰ ਗੋਇਲ ਨੇ ਇਸ ਨਵੀਂ ਮਾਈਨਿੰਗ ਪਾਲਿਸੀ ਦੇ ਪੋਰਟਲ ਦਾ ਕਹਿੰਦੇ ਜੀ ਅੱਜ ਉਦਘਾਟਨ ਕੀਤਾ। ਚੰਡੀਗੜ੍ਹ ਸਥਿਤ Punjab ਭਵਨ ਦੇ ਵਿੱਚ ਸਾਢੇ ਦਸ ਵਜੇ ਮੰਤਰੀ ਸਾਹਿਬ ਹਾਜ਼ਰ ਸੀਗੇ ਹੈਂ, ਨਾਲ ਬਰਿੰਦਰ ਗੋਇਲ ਹੋਰਾਂ ਨੇ ਇਹ ਇਹਨੂੰ ਲਾਂਚ ਕਰਕੇ ਕਿਹਾ ਕਿ ਲਓ ਜੀ ਆਹ ਕੰਮ ਹੋ ਗਿਆ। ਉਹ ਕਹਿੰਦੇ ਜੀ ਤੀਹ ਅਪ੍ਰੈਲ ਨੂੰ ਇਹਦੇ ਬਾਰੇ ਨੋਟੀਫਾਈ ਹੋ ਗਿਆ ਸੀਗਾ ਤੇ ਹੁਣ ਇਹ ਪੂਰੀ ਤਰ੍ਹਾਂ ਕੰਮ ਕਰ ਰਿਹਾ। ਇਹਦੇ ਉੱਤੇ ਜਾਓ, ਫਾਰਮ ਭਰੋ, ਜਮ੍ਹਾਂ ਕਰਾਓ, ਫੀਸ ਜਮ੍ਹਾਂ ਕਰਾਓ ਤੇ ਉਹ ਤੋਂ ਬਾਅਦ ਸਾਰੀ ਜਾਣਕਾਰੀ ਤੇ ਉਪਲਬਧ ਹੈ ਤੇ ਉਹ ਤੋਂ ਤੁਸੀਂ ਆਪਣਾ ਕ੍ਰੈਸ਼ਰ ਲਾਓ ਜਾਏ ਕਰੋ। ਕਹਿੰਦੇ ਜੀ ਰੇਤ ਹੁਣ ਸਸਤਾ ਵੀ ਹੈ ਤੇ ਆਸਾਨੀ ਨਾਲ ਉਪਲਬਧ ਵੀ ਹੈ, ਹੈ ਨਾ, ਤੇ ਇਸ ਲਈ ਕਹਿੰਦੇ ਜੀ ਹੁਣ ਮਾਈਨਿੰਗ ਵਾਲਾ ਕੋਈ ਕੰਮ ਨਹੀਂ ਗਾ। ਸਰਕਾਰ ਦਾ ਦਾਅਵਾ ਵਾਦਾ ਭਰਾਵਾ, ਸਰਕਾਰ ਦੀ ਸੱਚਾਈ ਤੋਂ, ਹਕੀਕਤ ਤੋਂ ਤੁਸੀਂ ਵਾਕਫ ਹੋ। ਇਸ ਲਈ ਇਹ ਪਹਿਲੂ ਤੁਹਾਡੇ ਸਾਹਮਣੇ ਆ ਕਿ ਭਾਈ ਹੁਣ ਮਾਈਨਿੰਗ ਪਾਲਿਸੀ ਦੱਸਦੇ ਆ ਇਹਨੂੰ, ਸਭ ਨੂੰ ਪਤਾ ਹੈ ਕਿ ਕਿਵੇਂ ਪਾਲਿਸੀਆਂ ਕੌਣ ਬਣਾ ਰਿਹਾ, ਉਰੇ ਬੈਠ ਕੇ ਕਿਵੇਂ ਬਣ ਰਹੀਆਂ ਤੇ ਆ ਸਾਹਮਣੇ ਆ। ਹੁਣ ਜੇ ਤੁਹਾਨੂੰ ਲੱਗਦਾ ਕ੍ਰੈਸ਼ਰ ਲਾ ਸਕਦੇ ਹੋ ਭਾਈ ਲਾ ਕੇ ਦੇਖ ਲਓ। ਈਡੀ ਦੇ ਨਾ ਕਈ ਵਾਰ ਇਹ ਮਾਮਲੇ ਸਾਹਮਣੇ ਆ ਚੁੱਕੇ ਨੇ ਕਿ ਈਡੀ ਪਰਚਾ ਤਾਂ ਦਰਜ ਕਰ ਲੈਂਦੀ ਆ, ਕਾਰਵਾਈ ਤਾਂ ਪਾ ਲੈਂਦੀ ਹੈ, ਕੇਸ ਤਾਂ ਚਲਾ ਲੈਂਦੀ ਹੈ, ਛਾਪੇਮਾਰੀ ਕਰਕੇ ਦਸਤਾਵੇਜ਼ ਕਰਕੇ ਆਪਣੀਆਂ ਅਦਾਲਤਾਂ ਵਿੱਚ ਰਿਪੋਰਟ ਤਾਂ ਦਰਜ ਕਰਾਉਂਦੀ ਹੈ, ਪਰ ਕਹਿੰਦੇ ਜੀ ਨੱਬੇ ਫੀਸਦੀ ਉਹਦੇ ਮਾਮਲੇ ਸਜ਼ਾ ਤੱਕ ਨਹੀਂ ਜਾਂਦੇ। ਸਿਆਸਤ ਤੋਂ ਪ੍ਰੇਰਿਤ ਹੁੰਦੇ ਨੇ ਜਾਂ ਕਿਸੇ ਹੋਰ ਪਹਿਲੂ ਤੋਂ। ਇਹਦੇ ਉੱਤੇ ਆਪਾਂ ਕਈ ਵਾਰ ਅੰਕੜਿਆਂ ਦੇ ਆਧਾਰ ਤੇ ਵੀ ਗੱਲ ਕੀਤੀ ਹੈ, ਪਰ ਅੱਜ ਮੈਂ ਗੱਲ ਕਰ ਰਿਹਾ ਮਾਣਯੋਗ ਅਦਾਲਤ ਦੇ ਹਵਾਲੇ ਨਾਲ। ਛੱਤੀਸਗੜ੍ਹ ਇੱਕ ਸ਼ਰਾਬ ਘੁਟਾਲਾ ਸੀ, ਇਹ ਹਵਾਲਾ ਦੇ ਰਿਹਾ ਪਹਿਲਾਂ, ਉਹ ਤੋਂ ਬਾਅਦ ਅਸਲੀ ਖਬਰ ਤੇ ਆਉਣਾ ਮੈਂ। ਛੱਤੀਸਗੜ੍ਹ ਸ਼ਰਾਬ ਘੁਟਾਲਾ ਸੀ ਤੇ ਬਕਾਇਦਾ ਤੌਰ ਤੇ ਸੁਪਰੀਮ ਕੋਰਟ ਨੇ ਇਸ ਸ਼ਰਾਬ ਘੁਟਾਲੇ ਮਾਮਲੇ 'ਚ ਈਡੀ ਨੂੰ ਕਟਹਿਰੇ 'ਚ ਖੜਾ ਕਰਕੇ ਪੁੱਛਿਆ ਕਿ ਵੀ ਤੁਸੀਂ ਇੰਨੇ ਮਾਮਲੇ ਲਿਆਉਂਦੇ ਹੋ, ਤੁਹਾਡੇ ਕੋਲ ਕੋਈ ਠੋਸ ਸਬੂਤ ਹੁੰਦਾ ਕਿ ਇਕੱਲੇ ਬਿਆਨਬਾਜ਼ੀ ਹੁੰਦੀ ਹੈ? ਉਹ ਕਹਿੰਦੇ ਤੁਸੀਂ ਸਿਰਫ ਦੋਸ਼ ਮੜ੍ਹਦੇ ਹੋ, ਆਰੋਪ ਲਾਉਂਦੇ ਹੋ ਤੇ ਆਰੋਪ ਨੂੰ ਇਹ ਕੇਸ ਬਣਾ ਕੇ ਲਿਆਉਂਦੇ ਹੋ। ਬਕਾਇਦਾ ਤੌਰ ਤੇ ਮਾਣਯੋਗ ਸੁਪਰੀਮ ਕੋਰਟ ਨੇ ਈਡੀ ਨੂੰ ਅਦਾਲਤ ਦੇ ਵਿੱਚ ਖੜਾ ਕੇ ਕਿਹਾ ਕਿ ਤੁਹਾਡੀਆਂ ਸ਼ਿਕਾਇਤਾਂ ਦੇ ਵਿੱਚ ਇੱਕ ਆਹ ਢੰਗ ਦੇਖਣ ਨੂੰ ਬਹੁਤ ਮਿਲ ਰਿਹਾ, ਇੱਕੋ ਤਰ੍ਹਾਂ ਦਾ ਤਰੀਕਾ ਕਿ ਤੁਸੀਂ ਬੰਦੇ ਤੇ ਆਰੋਪ ਲਾਏ, ਕੇਸ ਤਿਆਰ ਕੀਤਾ ਤੇ ਆ ਕੇ ਪੇਸ਼ ਕਰ ਲਿਆ। ਕਹਿੰਦੇ ਇਹ ਤੋਂ ਬਿਨਾਂ ਸਬੂਤ ਕਿੱਥੇ ਹੁੰਦੇ? ਸਬੂਤਾਂ ਦੀ ਬਹੁਤ ਕਮੀ ਹੈ। ਪਰ ਜਨਾਬ ਕਈ ਮਾਮਲਿਆਂ 'ਚ ਤਾਂ ਸਬੂਤ ਬਹੁਤ ਨੇ।
ਹੁਣ ਉਹ ਸਬੂਤ ਕੰਮ ਆਉਣਗੇ? ਕਿੰਨੇ ਹੀ ਮਾਮਲੇ ਸਾਡੇ ਗੰਭੀਰ ਨੇ, ਹੈ ਨਾ? ਉਹ ਚਾਹੇ ਮੇਹੁਲ ਚੌਕਸੀ ਵਾਲਾ ਮਸਲਾ ਹੋਵੇ, ਹੈ ਨਾ, ਉਹ ਚਾਹੇ ਨੀਰਵ ਮੋਦੀ ਵਾਲਾ ਮਸਲਾ ਹੋਵੇ, ਇਸੇ ਤਰ੍ਹਾਂ ਹੋਰ ਪੋਲੀਟੀਕਲ ਧਿਰਾਂ ਦੀਆਂ ਕਿੰਨੀਆਂ ਫਾਈਲਾਂ ਪਈਆਂ ਨੇ। ਜਨਾਬ, ਈਡੀ ਦੇ ਦਫ਼ਤਰ 'ਚ ਨਾ ਅੱਗ ਲੱਗ ਗਈ ਫਾਈਲਾਂ ਨੂੰ, ਕਾਫੀ ਕੁਝ ਸੜ ਕੇ ਸੁਆਹ ਹੋ ਗਿਆ। ਹਾਂਜੀ, ਇਨਫੋਰਸਮੈਂਟ ਡਾਇਰੈਕਟੋਰੇਟ ਈਡੀ ਦੇ ਮੁੰਬਈ ਵਾਲੇ ਦਫ਼ਤਰ ਦੇ ਵਿੱਚ ਪਿਛਲੇ ਹਫ਼ਤੇ ਅੱਗ ਲੱਗ ਗਈ ਤੇ ਕਹਿੰਦੇ ਜੀ ਬੁਰੀ ਤਰ੍ਹਾਂ ਫਾਈਲਾਂ ਸੜ ਕੇ ਸੁਆਹ ਹੋ ਗਈਆਂ। ਇਹ ਖਬਰ ਹੈ। ਈਡੀ ਦਫ਼ਤਰ 'ਚ ਲੱਗੀ ਅੱਗ ਦਾ ਮੁੱਦਾ ਜ਼ਿਆਦਾ ਚਰਚਾ 'ਚ ਇਸ ਲਈ ਨਹੀਂ ਹੈ ਕਿਉਂਕਿ ਇਸ ਦਫ਼ਤਰ ਦੇ ਵਿੱਚ ਕਹਿੰਦੇ ਸੱਤਾਧਾਰੀ ਵੀ ਤੇ ਵਿਰੋਧੀ ਧਿਰ ਵੀ ਦੋ ਹੀ ਤਰ੍ਹਾਂ ਦੀਆਂ ਲੀਡਰਾਂ ਦੀਆਂ ਫਾਈਲਾਂ ਪਈਆਂ ਨੇ, ਤੇ ਇਸ ਲਈ ਕੋਈ ਵੀ ਇਹਨੂੰ ਹਵਾ ਨਹੀਂ ਦਿੰਦਾ। ਅਗਲੇ ਕਹਿੰਦੇ ਵਧੀਆ ਨਿਬੜ ਗਿਆ ਜੋ ਨਿਬੜ ਗਿਆ, ਚਲੋ ਇਹ ਤੋਂ ਅੱਗੇ ਆਉਂਦੇ। ਕਿਉਂਕਿ ਇਸ ਦਫ਼ਤਰ 'ਚ ਕਹਿੰਦੇ ਸੱਤਾ ਤੇ ਵਿਰੋਧੀ ਧਿਰ ਦੇ ਕਈ ਆਗੂਆਂ ਦੀਆਂ ਫਾਈਲਾਂ ਪਈਆਂ ਨੇ, ਇਸ ਲਈ ਕਹਿੰਦੇ ਕੋਈ ਵੀ ਇਸ ਗੱਲ ਨੂੰ ਹਵਾ ਨਹੀਂ ਦੇਣਾ ਚਾਹੁੰਦਾ। ਪਰ ਇਸ ਤੋਂ ਵੀ ਜ਼ਿਆਦਾ ਚਰਚਾ ਇਸ ਗੱਲ ਦੀ ਹੈ, ਕਹਿੰਦੇ ਜੀ ਕਿ ਗੁਜਰਾਤ ਦੇ ਭਗੌੜੇ ਹੀਰਾ ਕਾਰੋਬਾਰੀ ਮੇਹੁਲ ਚੌਕਸੀ ਤੇ ਨੀਰਵ ਮੋਦੀ ਦੀਆਂ ਫਾਈਲਾਂ ਵੀ ਮੁੰਬਈ ਦੇ ਇਸੇ ਦਫ਼ਤਰ 'ਚ ਪਈਆਂ ਸੀ, ਕਿ ਉਹ ਵੀ ਸੜ ਗਈਆਂ। ਠੀਕ ਹੈ, ਮੇਹੁਲ ਚੌਕਸੀ ਨੂੰ ਪਿਛਲੇ ਦਿਨੀ ਬੈਲਜੀਅਮ 'ਚ ਗ੍ਰਿਫਤਾਰ ਕੀਤਾ ਗਿਆ ਅਤੇ ਉਸ ਨੂੰ ਭਾਰਤ ਲਿਆਉਣ ਦੀ ਕੋਸ਼ਿਸ਼ਾਂ ਹੋ ਰਹੀਆਂ ਨੇ। ਮੇਹੁਲ ਚੌਕਸੀ ਤੇ ਨੀਰਵ ਮੋਦੀ ਤੋਂ ਇਲਾਵਾ ਮਹਾਰਾਸ਼ਟਰ ਸਰਕਾਰ ਦੇ ਕਿੰਨੇ ਹੀ ਹੋਰ ਲੀਡਰ ਨੇ ਜਿਨ੍ਹਾਂ ਦੀਆਂ ਫਾਈਲਾਂ ਹੋਰਨਾਂ ਉਸ ਮਹਾਰਾਸ਼ਟਰ ਖੇਤਰ ਨਾਲ ਸੰਬੰਧਿਤ ਦਫ਼ਤਰ ਦਾ, ਮਤਲਬ ਉੱਥੇ ਉਹਨਾਂ ਦੀਆਂ ਫਾਈਲਾਂ ਜ਼ਿਆਦਾ ਹੀ ਹੋਣਗੀਆਂ। ਸੋ ਸਾਰੀਆਂ ਫਾਈਲਾਂ ਉੱਥੇ ਦਫ਼ਤਰ 'ਚ ਮੌਜੂਦ ਸੀ। ਤੇ ਜੀ ਕਹਿੰਦੇ ਹੁਣ ਸਾਰਾ ਕੁਝ ਸੜ ਕੇ ਸੁਆਹ ਹੋ ਗਿਆ। ਚਲੋ ਕੋਈ ਗੱਲ ਨਹੀਂ, ਜੇ ਕਾਗਜ਼ੀ ਫਾਈਲਾਂ ਸੜ ਗਈਆਂ ਤਾਂ ਕੰਪਿਊਟਰ 'ਚ ਪਈਆਂ ਹੋਣਗੀਆਂ, ਉਹਨਾਂ ਦੀਆਂ ਸੌਫਟ ਫਾਈਲਾਂ ਪਈਆਂ ਹੋਣਗੀਆਂ, ਪ੍ਰਿੰਟ ਫੇਰ ਨਿਕਲਣਗੇ, ਫੇਰ ਫਾਈਲਾਂ ਬਣ ਜਾਣਗੀਆਂ। ਕਹਿੰਦੇ ਨਹੀਂ ਜੀ, ਕਈ ਕੰਪਿਊਟਰ ਵੀ ਸੜ ਗਏ ਕਾਫੀ ਗਿਣਤੀ 'ਚ। ਇਹਦਾ ਮਤਲਬ ਕੀ ਨਿਬੜ ਗਿਆ ਕੰਮ? ਜਦੋਂ ਕਿ ਈਡੀ ਨਾਲ ਸੰਬੰਧਿਤ ਕੁਝ ਅਧਿਕਾਰੀਆਂ ਦਾ ਇਹ ਵੀ ਕਹਿਣਾ ਜਾਂ ਮੰਨਣਾ ਹੈ, ਜਾਂ ਪ੍ਰਸ਼ਾਸਨਿਕ ਕੁਝ ਸਰਕਾਰਾਂ ਨਾਲ ਕੰਮ ਕਰਨ ਵਾਲੀਆਂ ਧਿਰਾਂ ਦਾ ਇਹ ਵੀ ਕਹਿਣਾ ਹੈ ਕਿ ਨਹੀਂ, ਇੱਦਾਂ ਨਹੀਂ ਹੁੰਦਾ। ਜਿਹੜਾ ਵੀ ਕੇਸ ਤਿਆਰ ਹੁੰਦਾ, ਫਾਈਲ ਤਿਆਰ ਹੁੰਦੀ ਹੈ, ਉਹਦੀ ਓਰੀਜਨਲ ਦਸਤਾਵੇਜ਼ ਦੇ ਰੂਪ ਦੇ ਵਿੱਚ ਅਦਾਲਤ 'ਚ ਜਮ੍ਹਾਂ ਹੁੰਦੀ ਹੈ ਤੇ ਬਾਕੀ ਉਸ ਨੂੰ ਫਿਰ ਫੋਟੋ ਕਾਪੀਆਂ ਦੇ ਰੂਪ 'ਚ ਕੰਪਿਊਟਰਾਈਜ਼ ਵੀ ਰੱਖਿਆ ਜਾਂਦਾ ਤੇ ਫਾਈਲਾਂ 'ਚ ਵੀ ਰੱਖਿਆ। ਜੇ ਇੰਝ ਹੈ ਜੀ ਫਿਰ ਤਾਂ ਚਲੋ ਬਚ ਗਿਆ ਕੰਮ, ਤੇ ਜੇ ਇਹ 'ਚ ਵੀ ਕੋਈ ਝੋਲ ਮੋਲ ਹੈ ਫਿਰ ਰੱਬ ਰਾਖਾ। ਪਰ ਈਡੀ ਦੇ ਦਫ਼ਤਰ ਦੇ ਵਿੱਚ ਫਾਈਲਾਂ ਨੂੰ ਲੱਗੀ ਅੱਗ ਦੀ ਖਬਰ ਸ਼ਾਇਦ ਤੁਸੀਂ ਕਿਸੇ ਚੈਨਲ ਟੀਵੀ ਤੇ ਘੱਟ ਹੀ ਸੁਣਨ ਨੂੰ ਜਾਂ ਦੇਖਣ ਨੂੰ ਮਿਲੇ, ਕਿਉਂਕਿ ਦੋ ਹੀ ਤਰ੍ਹਾਂ ਨਹੀਂ ਚਾਹੁੰਦੀਆਂ ਕਿ ਇਸ ਗੱਲ ਨੂੰ ਹਵਾ ਨਿਕਲੇ। ਚਲੋ ਰੱਬ ਭਲੀ ਕਰੇ। ਬਹੁਤ ਸ਼ੁਕਰੀਆ।